ਮਲਕ ਦੇ ਬਿਊਟੀ ਵਾਲੀ ਝੋਟੀ ਆ ਬਿਊਟੀ ਵੀ ਬਹੁਤ ਆ ਗਈ ਕੋਈ ਕਮੀ ਨਹੀਂ ਹੈਗੀ ਝੋਟੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਸ ਵਾਰ ਵੀਰੇ ਦੇ ਦੂਗੀ 20 ਲੀਟਰ ਰਾਮ ਨਾਲੀ 20 ਲੀਟਰ ਤਾਂ ਲੈਣਾ ਚਾਹੀਦਾ ਮੌਜੂਦ ਹਾਂ ਹਾਂ ਪਤਾ ਆਪ ਕਿਹੜੇ ਦੀ ਆ ਆ ਵੀਰੇ ਸਰਕਾਰੀ ਸੀਮੰਦੀ ਆ ਜਾਂ ਸਰਕਾਰੀ ਸੀਮੰਦੀ ਸਰਕਾਰੀ ਸੀਮੰਦੀ ਹਾਂ ਠੀਕ ਆ ਇਸ ਵਾਰ ਜਿਹੜਾ ਇਹਦੇ ਲੱਗਿਆ ਵਾ ਇਹ ਹੈਗਾ 102699 ਦਾ ਲੱਗਿਆ ਵਾ ਅੱਛਾ 102699 ਹਰਿਆਣੇ ਵਾਲਾ ਐਚਲਡੀਵੀ ਦਾ ਲੱਗਿਆ ਵਾ ਹਾਂ ਆ ਸਟਰਾ ਆਪਣੇ ਕੋਲੇ ਆ ਭਾਈ ਮਾਂ ਦਾ ਕੋਈ ਰਿਕਾਰਡ ਦਾ ਪਤਾ ਹੈ ਹਾਂ ਵੀਰੇ ਮਾਂ ਦਾ ਰਿਕਾਰਡ ਦਾ 19 ਲੀਟਰ ਚ ਹੋਇਆ ਸੀ ਮਾਂ ਦਾ ਇਹਦਾ 19 ਲੀਟਰ ਮਾਂ ਦਾ ਰਿਕਾਰਡ ਹੈਗਾ ਹਾਂ ਕੀਰਦਾਰ ਫੋਨ ਬਾਹਰ ਨਾ ਬਿਣਾ ਬਾਦਲ ਕੁਝ ਸਵਾਲ ਲੈਣ ਦਾ ਮਾਰਾ ਨਾ ਵੀਰ ਮੇਰਾ ਕਰੇ ਜੀਨੇ ਲੈਣੀ ਹੋਈ ਉਹੀ ਮੇਰਾ ਭਰਾ ਫੋਨ ਕਰੇ ਕੋਈ ਫੋਨ ਕਰੇ ਹਾਂ ਉਹਦਾ ਕੋਈ ਨਹੀਂ ਮਾਰਤਾ ਵੀ ਹੋ ਜੂ ਤੇ ਪਹਿਲੇ ਸੂਏ ਆਪਾਂ ਇਹ ਤੋਂ ਕਿੰਨਾ ਦੁੱਧ ਲਿਆਗਾ ਸਵਾ ਲੀਟਰ ਦੁੱਧ ਵੀਰੇ ਨਹੀਂ ਕੜਤਾ ਪਿਛਲੀਆ ਪਹਿਲੇ ਸੂਏ ਹਾਂ ਲੰਬਾ ਸਮਾਂ ਇਹਨੇ ਦਿੱਤਾ ਸਾਢੇ 7 ਮਹੀਨੇ ਤਕਰੀਬ ਨੇ ਦੁੱਧ ਦਿੱਤਾ ਹੁਣੀ ਛੱਡੀ ਠੀਕ ਆ 16 ਲੀਟਰ ਦੁੱਧ ਦਿੱਤਾ ਹਾਂ ਤੇ ਲੰਮਾ ਸਮਾਂ ਦੁੱਧ ਲੰਮਾ ਸਮਾਂ ਦਿੱਤਾ ਠੀਕ ਆ ਹਜੇ ਇਹਨੂੰ ਮੈਨੂੰ ਪਤਾ ਵੀ ਹੁਣ ਸਾਲ ਹਜੇ ਹੋਣਾਗਾ ਸੂਈ ਨੂੰ ਇਹਨੂੰ ਠੀਕ ਆ ਇੱਕ ਸਾਲ ਦੇ ਬਾਅਦ ਫੇਰ ਸੂਈ ਆ ਗੱਬਣ ਵੀ ਯਾਨੀ ਕਿ ਛੇਤੀ ਸੀਗੀ ਇੱਕ ਹੀਟ ਇਹਦੀ ਬਾਟਰ ਤੁਸੀਂ ਦੁਬਾਰੇ ਦੇਖ ਸਕਦੇ ਹੋ ਨਾੜਾਂ ਮਿਲਕ ਵੇਨ ਇਹ ਥਾਣਾ ਦਾ ਸਾਇਜ ਬਹੁਤ ਵਧੀਆ ਵਾ ਸਾਗ ਦੀ ਕੱਟੇ ਦਾ ਮੁੱਲ ਕਿੰਨਾ ਹਾਂਜੀ ਦੋਸਤੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਸਾਰਿਆਂ ਦਾ ਧਾਲੀਵਾਲ ਡੇਰੀ ਫਾਰਮ ਦੇ ਉੱਤੇ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ ਤਹਿਸੀਲ ਆਰੰਮਪਰਾ ਫੂਲ ਇਹ ਜਲਾ ਬਠੰਡਾ ਸਾਹਮਣੇ ਤੁਸੀਂ ਝੋਟੀ ਦੇਖ ਰਹੇ ਹੋ ਇਹ ਵਿਕਾਊ ਆ ਵੀ ਦੂਜਾ ਸੂਆ ਇਸ ਵਾਰ ਸੋਨਾਇਣੇ 12 ਤੋਂ 13 ਦਿਨ ਇਹਦੇ ਹਜੇ ਦਿਨ ਪੂਰੇ ਹੋਣ ਦੇ ਪਏ ਆਗੇ ਪਹਿਲੇ ਸੂਏ ਦੇ ਵਿੱਚ ਬਹੁਤ ਚੰਗਾ ਇਹਦਾ ਦੁੱਧ ਦਿੱਤਾ ਪਿਆ ਤੇ ਮਾ ਦਾ ਰਿਕਾਰਡ ਵੀ ਬਹੁਤ ਚੰਗਾ ਸੀਗਾ ਤੇ ਇਸ ਵਾਰ ਵੀ ਬਹੁਤ ਚੰਗੀ ਉਮੀਦ ਹੈ ਇਹਦੇ ਤੋਂ ਛੋਟੀ ਹਜੇ ਦੰਦਾਂ ਦੀ ਆ ਪਰ ਦੰਦ ਆਪਾਂ ਇਹਦੇ ਵੇਖੇ ਨਹੀਂ ਤੇ ਜਿਹਨੂੰ ਵੀ ਫੱਟ ਬੈਂਦੀ ਆ ਤੁਸੀਂ ਆ ਕੇ ਦੇਖ ਸਕਦੇ ਹੋ ਚੰਗੀ ਝੋਟੀ ਆ ਕੱਦ-ਕਾਠ ਵੀ ਬਹੁਤ ਆਗਾ। ਕੁੰਡੇ ਸਿੰਘਾਂ ਦੀ ਆ ਕੋਈ ਕਮੀ ਨਹੀਂ ਹੈਗੀ ਝੋਟੀ ਦੇ ਵਿੱਚ। ਫੇਸ ਦੀ ਕੁਆਲਿਟੀ ਬਹੁਤ ਸੋਹਣੀ ਆ ਤੇ ਸਿੰਘ ਕੁੰਡੇ ਆ ਤੁਸੀਂ ਦੇਖ ਸਕਦੇ ਹੋ। ਬਾਕੀ ਬਾਡੀ ਵੰਤਰ ਦੀ ਬਹੁਤ ਜ਼ਿਆਦਾ ਚੰਗੀ ਆ। ਬੈਕ ਸਾਈਡ ਤੋਂ ਚੜਾਈ ਬਹੁਤ ਆ ਗਈ ਤੇ ਮੂਹਰ ਨੂੰ ਪਤਲੀ ਹੁੰਦੀ ਜਾਂਦੀ ਆ। ਤੇ ਆਰਡਰ ਦੇਖ ਸਕਦੇ ਹੋ। ਆਰਡਰ ਦੀ ਤਿਆਰੀ ਹੋਣੀ ਬਹੁਤ ਚੰਗੀ ਆ। ਹਜੇਗਾ ਟੁਕੜ 12-13 ਦਿਨਾਂ ਦਾ ਜੇ ਹਜੇ 5 ਆ ਦਿਨ ਪੂਰੇ ਹੋਣ ਦੇ। ਬਾਕੀ ਮਾੜਾ ਮੋਟਾ ਗਰਮੀ ਦੇ ਕਾਰਨ ਉੱਪਰ-ਨੀਚੇ ਹੋ ਸਕਦੇ ਹੁੰਦੇ ਆ ਪਰ ਦਿਨ ਹਜੇ ਲੈ ਜੂਗੀ ਕਾਫੀ ਤੇ ਤਿਆਰੀ ਹੁਣ ਵੀ ਬਹੁਤ ਚੰਗੀ ਆ ਥਾਣਾ ਦਾ ਸੈਜ ਬਹੁਤ ਵਧੀਆ ਆਗਾ ਇੱਕੋ ਜਿਹੇ ਥਾਣਾ ਮੁੱਠੀ ਦੀ ਜੁਵਾਈ ਵਾਲੇ ਨਾ ਹੀ ਛੋਟੇ ਆ ਤੇ ਨਾ ਹੀ ਵੱਡੇ ਆਗੇ ਤੇ ਨਾੜਾਂ ਵੀ ਚੰਗੀਆਂ-ਆਂਗੀਆਂ ਦੇਖ ਸਕਦੇ ਤੁਸੀਂ ਥਾਣਾ ਦੇ ਵਿੱਚ ਸਪੇਸ ਪੂਰੀ ਚੰਗੀ ਆ ਪਾਸੇ ਤੋਂ ਵੀ ਤੇ ਬੈਕ ਸਾਈਡ ਨੂੰ ਵੀ ਚੰਗੀ ਸੰਭਿਵਲੀ ਆ ਬਾਕੀ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹਾਂ ਇੱਟੇ ਬੋੜੇ ਦੀ ਕੁਆਲਿਟੀ ਬਹੁਤ ਚੰਗੀ ਆ ਗਈ। ਤੇ ਢੱਲਾ ਜੇ ਬਹੁਤ ਬਈ ਆ। ਮਿਲਕ ਵੇਨ ਵੀ ਬਹੁਤ ਚੰਗੀ ਆਉਂਦੀ ਆ ਦੇਖ ਸਕਦੇ ਹੋ ਤੁਸੀਂ। ਦੇਖ ਆਰਡਰ ਦੇਖ ਸਕਦੇ ਹੋ ਇਧਰਲੀ ਸਾਈਡ ਤੋਂ ਵੀ। ਬਹੁਤ ਚੰਗੀ ਤਿਆਰੀ ਹੈਗੀ। ਤੇ ਮੌਕੇ ਤੇ ਇਹ ਬਹੁਤ ਚੰਗਾ ਆਰਡਰ ਤਿਆਰ ਕਰੂਗੀ। ਤੇ ਬਾਕੀ ਜੋ ਡਿਟੇਲ ਆ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਣੀ ਆ। ਉਹ ਸਵਾਦ ਉਹਨਾਂ ਆਪਾਂ ਤੋੜ ਕੇ ਦਿਖਾਵਾਂਗੇ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ। ਤੇ ਜੀ ਨੂੰ ਵੀ ਪਸੰਦ ਆਉਂਦੀ ਹੈ ਤੁਸੀਂ ਕੰਟੈਕਟ ਕਰ ਸਕਦੇ ਹੋ ਨੰਬਰ ਚੱਲੀ ਜਾਂਦਾ ਸਕਰੀਨ ਦੇ ਉੱਤੇ ਤੇ ਇੱਥੇ ਆ ਕੇ ਆਪਜੀ ਤਸੱਲੀ ਕਰਿਓ ਚੰਗੀ ਮੱਝ ਆ ਗਈ ਤੇ ਮੁੱਲ ਵੀ ਇਹਦਾ ਚੰਗਾ ਹੀ ਹੋਊਗਾ ਉਹੀ ਭਰਾ ਫੋਨ ਕਰਿਓ ਕਿਉਂਕਿ ਆਪਾਂ ਮੁੱਲ ਵੀਡੀਓ ਦੇ ਵਿੱਚ ਦੱਸ ਦੇਣਾ ਤੇ ਫੋਨ ਉਹੀ ਕਰਿਓ ਜਿਹਨੂੰ ਫਿੱਟ ਪੈਂਦੀ ਹੈਗੀ ਤੇ ਆਪਜੀ ਥੋੜਾ ਤਸੱਲੀ ਕਰਕੇ ਫਿਰ ਤੁਸੀਂ ਇਹਨੂੰ ਖਰੀਦ ਸਕਦੇ ਹੋਗੇ ਤੇ ਆਜੋ ਥੋੜਾ ਜਿਆਦਾ ਸਮਾਨ ਹੀ ਲੈਂਦੇ ਤੇ ਆਪਾਂ ਗੱਲਬਾਤ ਕਰਾਉਣੀ ਆ ਤੇ ਆਪਾਂ ਇਹਦੀ ਡਿਟੇਲ ਲੈਣੀ ਆ ਸਾਰੀ ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਹਾਂਜੀ ਭਾਈ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਭਾਈ ਆਪਣਾ ਨਾਮ ਦੱਸ ਦਿਓ ਸੁਖਵਿੰਦਰ ਸਿੰਘ ਜੀ ਪਿੰਡ ਆਦਮਪੁਰਾ ਜ਼ਿਲ੍ਹਾ ਬਠਿੰਡਾ ਤਹਿਸੀਲ ਖੂਲ ਜੀ ਠੀਕ ਹੈ ਜੀ ਤੇ ਭਾਈ ਜਿਹੜੀ ਆਪਾਂ ਇਹ ਝੋਟੀ ਵੇਚਣ ਲੱਗੇ ਆ ਆਪਣੇ ਘਰ ਦੀ ਆ ਹਾਂਜੀ ਭਾਈ ਜੀ ਠੀਕ ਹੈ ਕਿਹੜਾ ਸੁਵਾ ਸੁਣਾ ਇਹਨੇ ਦੂਸਰਾ ਸੁਵਾ ਸੁਣਾ ਠੀਕ ਹੈ ਪਹਿਲਾਂ ਵਾਲੇ ਸੁਏ ਜ ਆਪਣੇ ਕੋਲੇ ਸੀ ਹਾਂ ਵੀਰੇ ਪਹਿਲਾਂ ਆਪਾਂ ਦੀ ਚੋਈ ਆ ਇਹ ਚੋਈ ਆ ਆਪਾਂ ਹਾਂ ਠੀਕ ਹੈ ਤੇ ਇਹਦਾ ਕੋਈ ਸੀਮਨ ਦਾ ਪਤਾ ਆਪ ਕਿਹੜੇ ਦੀ ਆ ਆ ਵੀਰੇ ਸਰਕਾਰੀ ਸੀਮਨ ਦੀ ਆ ਚਾ ਸਰਕਾਰੀ ਸੀਮਨ ਦੀ ਸਰਕਾਰੀ ਸੀਮਨ ਦੀ ਹਾਂ ਠੀਕ ਹੈ ਤੇ ਇਸ ਵਾਰ ਜਿਹੜਾ ਇਹਦੇ ਲੱਗਿਆ ਵਾ ਇਹ ਹੈਗਾ 102699 ਦਾ ਲੱਗਿਆ ਵਾ ਅੱਛਾ 102699 ਹਰਿਆਣੇ ਵਾਲਾ ਐਚ ਐਲ ਡੀ ਵੀ ਦਾ ਲੱਗਿਆ ਵਾ ਹਾਂ ਆ ਸਟਰਾ ਆਪਣੇ ਕੋਲੇ ਆ ਅਸਾ ਸਟਰਾ ਆਪਣੇ ਕੋਲੇ ਹੈਗਾ ਹਾਂ 26 ਤਰੀਕ ਨੂੰ ਪਿਛਲੀ ਆ ਆਪਾਂ ਪੜਾਇਆ ਸੀ ਠੀਕ ਹੈ ਆਪਾਂ ਦਿਖਾ ਦਿੰਨੇ ਆ ਸਟਰਾ ਬਾਂញਾ ਦੇ ਕੋਲੇ ਆ ਦੋਸਤੋ ਤੁਸੀਂ ਦੇਖ ਸਕਦੇ ਹੋ ਥੋੜੇ ਜਿਨਾ ਅਖਰ ਬਰੀਕ ਆ ਗਏ ਤੇ ਤੁਹਾਨੂੰ ਆਪ ਇੱਥੇ ਕਰਕੇ ਕੀਰਾਂ ਦਿਖਾ ਦਿੰਨੇ ਆ ਬਾਕੀ ਤੁਸੀਂ ਆ ਕੇ ਦੇਖ ਲਿਓ 982699 ਬਾਕੀ ਤੁਸੀਂ ਆ ਕੇ ਤਸੱਲੀ ਕਰ ਲਿਓ ਸਟਰਾ ਦੇਖ ਸਕਦੇ ਹੋ ਤੇ ਇਹਦੀ ਬਈ ਮਾਂ ਦਾ ਕੋਈ ਰਿਕਾਰਡ ਦਾ ਪਤਾ ਹੈ ਹਾਂ ਵੀਰੇ ਮਾਂ ਦਾ ਰਿਕਾਰਡ ਇਹਦਾ 19 ਲੀਟਰ ਚ ਹੋਇਆ ਸੀ ਮਾਂ ਦਾ ਇਹਦਾ 19 ਲੀਟਰ ਮਾਂ ਦਾ ਰਿਕਾਰਡ ਹੈਗਾ ਹਾਂ ਦੋ ਸੂਏ ਚੂਹੀ ਸੀ ਤੀਜੇ ਸੂਏ ਬੇਜਤੀ ਸੀ ਕੀ ਹਾਂ ਤੇ ਆਪਾਂ ਇਹ ਪਹਿਲੇ ਸੂਏ ਆਪਾਂ ਇਹ ਤੋਂ ਕਿੰਨਾ ਦੁੱਧ ਲਿਆਗਾ ਸੋ ਆ ਲੀਟਰ ਦੁੱਧ ਬਰੇ ਨਹੀਂ ਕੜਤਾ ਪਿਛਲੀਆ ਪਹਿਲੇ ਸੂਏ ਹਾਂ ਲੰਬਾ ਸਮਾਂ ਇਹਨੇ ਦਿੱਤਾ ਸਾਢੇ 7 ਮਹੀਨੇ ਤਕਰੀਬ ਨੇ ਦੁੱਧ ਦਿੱਤਾ ਹੁਣੀ ਛੱਡੀ ਠੀਕ ਆ 16 ਲੀਟਰ ਦੁੱਧ ਦਿੱਤਾ ਹਾਂ ਤੇ ਲੰਮਾ ਸਮਾਂ ਦੁੱਧ ਲੰਮਾ ਸਮਾਂ ਦਿੱਤਾ ਠੀਕ ਆ ਹਜੇ ਇਹਨੂੰ ਮੈਨੂੰ ਪਤਾ ਵੀ ਹੁਣ ਸਾਲ ਹਜੇ ਹੋਣਾਗਾ ਸੂਈ ਨੂੰ ਇਹਨੂੰ ਠੀਕ ਆ ਇੱਕ ਸਾਲ ਦੇ ਦੁਬਾਰਾ ਇਹ ਫੇਰ ਸੂਕੀ ਗੱਬੜ ਵੀ ਜਾਨੀ ਕਿ ਛੇਤੀ ਦੀ ਸੀਗੀ ਇੱਕ ਹੀਟ ਇਹਦੀ ਨਗਵਾਤੀ ਸੀ ਅਛਾ ਹਾਲਾਂਕਿ ਪਹਿਲੀ ਹੀਟ ਇਹ ਜੀ ਨਗਵਾਦੀ ਸੀ ਦੂਸਰੀ ਹੀਟ ਤੇ ਅਸੀਂ ਟੀ ਕਪਰਾਇਆ ਸੀ ਮਤਲਬ 2 ਮਹੀਨਿਆਂ ਦੇ ਹਾਂ 2 ਮਹੀਨਾ ਫਿਰ ਜੀ ਇਹ ਬਣ ਗਈ ਸੀ ਠੀਕ ਹੈ ਦੁੱਧ ਲੰਮਾ ਸਮਾਂ ਦੇਗੀ ਜੀ ਲੰਮਾ ਸਮਾਂ ਦੁੱਧ ਦਿੱਤਾ ਬਰੇ ਤੇ ਚੌਣ ਚਾਂਜ ਕਿਵੇਂ ਰਹੀ ਆਂ ਚੌਣ ਚ ਬਹੁਤ ਵਧ ਗਿਆ ਭੋਲੀ ਆ ਬਾਈ ਭੋਲੀਦਾਰ ਹਾਂ ਪੂਰੀ ਵਧ ਗਿਆ ਭੋਲੀ ਠੀਕ ਹੈ ਯਾਨੀ ਕਿ ਉਹ ਕੋਈ ਡੱਕਤ ਨਹੀਂ ਦਿੱਤੀ ਉਹਵੇਂ ਚੌਣ ਚਾਂਜ ਚ ਸਹੀ ਰਹੀ ਆ ਪੂਰੀ ਵਧ ਗਿਆ ਬਾਈ ਜਾਨ ਠੀਕ ਹੈ ਥਣ ਥੁਣਾ ਥਣ ਪੂਰਾ ਬਾਕੀ ਦਾ ਚੋਕੇ ਅਗਲੇ ਨੂੰ ਪਤਾ ਲੱਗ ਜੂ ਧਾਰਾ ਮਾਰੇ ਤੋਂ ਯਾਰ ਥਣ ਦੀ ਪੂਰੀ ਤਸੱਲੀ ਆ ਆਪਣੀ ਇਸ ਵਕਤ ਠੀਕ ਆ ਹੂੰ ਪੂਰੀ ਠੰਡੀ ਆ ਕੋਈ ਇਹੋ ਜੀ ਗੱਲ ਨਹੀਂ ਇਹ ਠੀਕ ਆ ਹਾਂ ਤੇ ਦਿਨ ਇਹਦੇ ਕਿੰਨੇ ਕ ਪਏ ਪੂਰੇ ਹੋਣ ਦੇ ਦਿਨ ਵੀਰੇ 26 ਤਰੀਕ ਨੂੰ ਪੂਰੇ ਹੋਣਿਆ 26 ਨੂੰ ਪੂਰੇ ਆ ਹਾਂ 26 ਤੇ ਅੱਜ ਤਰੀਕ ਹੈਗੀ ਆ ਅੱਜ ਉੱਤੇ 14 ਬਾਈ 12 ਦਿਨ ਪਏ ਆ 12 ਦਿਨ ਤਾਂ ਅਜੇ ਦਿਨ ਪੂਰੇ ਹੋਣ ਚ ਪਏ ਆ ਹਾਂ ਤੇ ਬਾਕੀ ਤਿਆਰੀ ਹੁਣ ਵੀ ਬਹੁਤ ਚੰਗੀ ਆ ਨਾ ਹਾਂ ਬਾਈ ਤੇ ਜਿਹੜਾ ਇਹਦੇ ਸੀਮਾਂ ਲੱਗਿਆ ਵਾ ਉਹ ਤਾਂ 10 26 99 ਦਾ ਆ ਨਾ ਹਾਂ ਬਾਈ ਠੀਕ ਆ ਤੇ ਜਿਹੜਾ ਇਹ ਕੱਟਾ ਹੈਗਾ ਪਿਛਲੇ ਸੂਏ ਦਾ ਉਹ ਖੜਾਗਾ ਹਨ ਕੱਟਾ ਹਾਂ ਬਰਿਓ ਕੱਟਾ ਵੀ ਆਪਾਂ ਸੇਲ ਕਰ ਦੇਾਂਗੇ ਜੇ ਕਿਸੇ ਵੀਰ ਨੇ ਲੈਣਾ ਹੋ 53 10 ਦਾ ਕੱਟਾ ਅੱਛਾ 53 10 53 10 ਦਾ ਹੁਣ ਆਈਆਰਬੀ ਦਾ ਹੈਨਾ ਹਾਂ ਸਾਲ ਤੋਂ ਉਸ ਦਿਨ ਕੱਟਾ ਇਹ ਹੁਣ ਸਾਲ ਦਾ ਹੋ ਜੂ ਇਹ ਠੀਕ ਆ ਹਾਂ ਔਰ ਇਹ ਵੀ ਪਰ ਚੰਗੇ ਰਿਕਾਰਡ ਦਾ ਹੈਨਾ ਇਹ ਵੀ ਆਪਾਂ ਸੇਲ ਕਰਨਾਗਾ ਠੀਕ ਆ ਵੀ ਕਿਸੇ ਨੇ ਨਾਲ ਲੈ ਜਾਣਾ ਜਾਂ ਕਿਸੇ ਨੂੰ ਲੈਣਾ ਤਾਂ ਉਹ ਲੈ ਲੈਣਾ ਲੈ ਕੇ ਜਾਣਾ ਹੋਇਆ ਅਲੱਗ ਲੈਣਾ ਹੋ ਕਿਸੇ ਨੇ ਇਕੱਲੇ ਕੱਟੇ ਵਾਸਤੇ ਵੀ ਕਰ ਸਕਦਾ ਕੋਈ ਬੰਦਾ ਇਕੱਲਾ ਵੀ ਲਿਆ ਸਕਦਾ ਹਾਂ ਤੇ ਚੋਟੀ ਦੇ ਨਾਲ ਵੀ ਲਿਆ ਚੋਟੀ ਦੇ ਨਾਲ ਜੇ ਕਿਸੇ ਨੇ ਲਿਖਿਆ ਤਾਂ ਵੀ 5310 ਦਾ ਕਟਾ ਮਾਂ ਇਹ ਆ ਮਾਂ ਇਹ ਆ ਤੇ ਆ ਉਹਦਾ 5310 ਪਿਓ ਤਾਂ ਆਪਣੇ ਕੋਲੇ ਖੜੀ ਆ ਮੱਝ ਠੀਕ ਆ ਮਾਂ ਵੀ ਚੰਗੀ ਹੋ ਗਈ ਪਿਓ ਚੰਗਾ ਹੋ ਗਿਆ ਹਾਂ 5310 ਦਾ ਰਿਜ਼ਲਟ ਬਹੁਤ ਚੰਗਾ ਆ ਹਾਂ ਫੇਸ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਬੱਚੇ ਦੀ ਤੇ ਉਸ ਤੋਂ ਬਾਅਦ ਇਹ ਤੁਹਾਨੂੰ ਆਪਾਂ ਬਾਜ ਤੋੜ ਕੇ ਦਿਖਾਵਾਂਗੇ ਕਿਰ ਆਪਾਂ ਤੁਹਾਨੂੰ ਮੱਝ ਤੋੜ ਕੇ ਦਿਖਾਉਨੇ ਹਾਂ ਰੇਟ ਬਾਈ ਕਿੰਨਾ ਕਰਦੇ ਆ ਪੈਦਾ ਇਦਾ ਬਰੇ ਰੇਟ ਹੈਗਾ 2,70,000 ਰੁਪਏ 2,70,000 ਰੇਟ ਆ ਹਾਂ ਮੇਰੇ ਵੀਰ ਜਰ ਫੋਨ ਬਾਹ ਨਾ ਬਿਨਾ ਬਦਲ ਕੋਈ ਸਵਾਲ ਲੈਣ ਦਾ ਮਾਰਾ ਨਾ ਵੀਰ ਮੇਰਾ ਕਰੇ ਜੀਨੇ ਲੈਣੀ ਹੋਈ ਉਹੀ ਮੇਰਾ ਭਰਾ ਫੋਨ ਕਰੇ ਉਹੀ ਫੋਨ ਕਰਦਾ ਹੈ ਨਾ ਉਹਦਾ ਕੋਈ ਨਹੀਂ ਮਾਰਤਾ ਆਣ ਵੀ ਹੋ ਜੂ ਰੇਟ ਚ ਉਹੇ ਜਾ ਪਰ ਮੇਰਾ ਵੀਰ ਕਈ ਵੀਰ ਨਾ ਸਵਾਲ ਲੈਣ ਦੀ ਖਾਤਰ ਉਹੀ ਫੋਨ ਕਰੀ ਜਾਂਦਾ ਮੇਰੇ ਭਰਾ ਦੇ ਕਿਉਂ ਕੰਮ ਤਾਂ ਦਿਆਲੇ ਬੰਦੇ ਆ ਕਈ ਵਾਰੀ ਫੋਨ ਚੱਕਿਆ ਆਂਦਾ ਕਈ ਵਾਰੀ ਕੰਮ ਆ ਜਿਹੜੇ ਬੰਦੇ ਨੇ ਲੈਣੀ ਹੁੰਦੀ ਉਹਦਾ ਫੋਨ ਵੀ ਨਹੀਂ ਮੁੜ ਕੇ ਚੱਕਿਆ ਜਾਂਦਾ ਸਹੀ ਗੱਲ ਆ ਹਾਂ ਬਾਕੀ ਰੇਟ ਵੀ ਆਪਾਂ ਤਾਂ ਹੀ ਕਰਿਆ ਹਾਂ ਵੀ ਅਗਲੇ ਨੂੰ ਕਨਫਰਮ ਹੋ ਜੇ ਹਨਾ ਹਾਂ ਹੁਣ ਜੇ ਰੇਟ ਨਹੀਂ ਕਰਦੇ ਗਈ ਆਰੀ ਫਿਰ ਬਾਹਲੇ ਦਾ ਰੇਟ ਪੁੱਛਣ ਅਗਲਾ ਵੀ ਕਨਫਿਊਜ਼ ਰਹਿੰਦਾ ਬਾਈ ਹਾਂ ਹੁਣ ਰੇਟ ਆਪਾਂ ਦੱਸਤਾ ਤੇ ਉਹੀ ਭਰਾ ਫੋਨ ਕਰਿਓ ਤੇ ਜਿਹਨੂੰ ਇੰਨੇ ਰੇਟ ਚ ਫਿੱਟ ਬੈਂਦੀ ਆ ਬਾਕੀ ਮਾਨ ਤਾਨ ਜਰੂਰ ਹੋ ਜਾਊਗਾ ਬਾਕੀ ਆਗੇ ਦੇਖਿਓ ਚੰਗੀ ਝੋਟੀ ਹੈਗੀ ਤੇ ਇਸ ਲਈ ਮੁੱਲ ਉੱਚਾਗਾ ਤੇ ਦੁੱਧ ਵੀ ਇਹਨੇ ਚੰਗਾ ਹੀ ਦੇਣਾ ਦੁੱਧ ਦੀ ਕੀ ਮੀਦ ਐ ਇਸ ਵਾਰ ਇਸ ਵਾਰ ਵੀਰੇ ਦੇ ਦੂਗੀ 20 ਲੀਟਰ ਆਮ ਨਾਲੀ 20 ਲੀਟਰ ਤਾਂ ਦੇਣਾ ਚਾਹੀਦਾ ਮੌਜੂਦ ਹਾਂ ਹਾਂ ਆਮ ਨਾਲੀ ਦੇਣਾ ਚਾਹੀਦਾ ਬਾਈ ਇਹ ਤਰਦੀਨ ਨੂੰ ਤੁਸੀਂ ਦੇਖ ਸਕਦੇ ਹੋ 270 ਮੁੱਲ ਆ ਬਾਕੀ ਮਾਨਤਨ ਹੋ ਜਾਊਗਾ ਵਿੱਚੋਂ ਕੱਦ ਕਾਠ ਪਿੱਠ ਗੋੜੇ ਦੀ ਕੁਆਲਿਟੀ ਅੜਰ ਦੀ ਤਿਆਰੀ ਦੇਖੋ ਕਿੰਨੀ ਚੰਗੀ ਆ ਅਜੇ 12 13 ਦਿਨ ਪਏ ਆ ਤੇ ਤਿਆਰੀ ਹੁਣ ਵੀ ਤੁਸੀਂ ਦੇਖ ਸਕਦੇ ਹੋ ਮਲਕ ਦੇ ਬਿਊਟੀ ਵਾਲੀ ਝੋਟੀ ਆ ਬਿਊਟੀ ਵੀ ਬਹੁਤ ਆਗੀ ਕੋਈ ਕਮੀ ਨਹੀਂ ਹੈਗੀ ਝੋਟੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਰੇ ਪੱਖਾਂ ਤੋਂ ਚੰਗੀ ਸਾਫ਼ ਸੁਥਰੀ ਚੰਗੀ ਸੰਭੀ ਬਲੀ ਝੋਟੀ ਹੈਗੀ ਤੇ ਪਿੰਡੇ ਦੇ ਨਾੜਾ ਬਹੁਤ ਆਗੀ ਤੇ ਬਾਕੀ ਆਰਡਰ ਦੇ ਵੀ ਨਾੜਾ ਬਹੁਤ ਆ ਬਾਕੀ ਜੋ ਪਰਖ ਵਾਲੇ ਬੰਦੇ ਉਹਨਾਂ ਨੂੰ ਪਤਾ ਲੱਗ ਜੀਣਾ ਚੰਗੇ ਪਸ਼ੂ ਦੀ ਨਿਸ਼ਾਨੀ ਦੇਖ ਕੇ ਪਤਾ ਲੱਗ ਜਾਂਦੀ ਆ ਤੇ ਬਾਕੀ ਤੁਹਾਨੂੰ ਆਪਾਂ ਚੰਗੀ ਤਰ੍ਹਾਂ ਤਸੱਲੀ ਕਰਾ ਦਿੰਨੇ ਆ ਆ ਜਾ ਫੇਰ ਆਰਡਰ ਚ ਟੱਲ ਬਹੁਤ ਪਈ ਆ ਬੈਕ ਸਾਈਡ ਤੋਂ ਦੇਖ ਸਕਦੇ ਤੁਸੀਂ ਆਰੜੇ ਦਾ ਤਾਂ ਤੋਂ ਸਟਾਰਟ ਹੋਣਾ ਹੈ ਪੱਠ ਬੂੜੇ ਦੀ ਕੁਆਲਿਟੀ ਬਹੁਤ ਚੰਗੀ ਆ ਥੋੜਾ ਮੈਥੋਂ ਦਰਦੀ ਉਪਰਾ ਕਰਕੇ ਵੈਸੇ ਚੰਗੀ ਆ ਠੰਡੀ ਸੀਲ ਆ ਗਈ ਤੇ ਵੱਡੇ ਢਾਂਚੇ ਦੀ ਆ ਗਈ ਤੇ ਹਜੇ ਇਹ ਕੱਦ ਕਾਠ ਨੇ ਹੋਰ ਬਹੁਤ ਕਰਨਾ ਹੈ ਕਿਉਂਕਿ ਹਜੇ ਦੂਜਾ ਸੂਆ ਹੀ ਆ ਤੇ ਦੰਦਾਂ ਚ ਹੀ ਆਜੇ ਤੇ ਬਹੁਤ ਵੱੱਟੀ ਇਹ ਮੱਝ ਤਿਆਰ ਹੋਣੀ ਹੈਗੀ ਤੇ ਬਾਕੀ ਬਰੀਡਿੰਗ ਲਈ ਵੀ ਆਪਾਂ ਇਹਨੂੰ ਵਰਤ ਸਕਦੇ ਹਾਂ ਕਿ ਚੰਗਾ ਇਹ ਦੇ ਸੀਮਨ ਲੱਗਿਆ ਵਿਆ ਜੇ ਕੱਟੀ ਦੇਗੀ ਤਾਂ ਵੱਧੇ ਵਾਲੀ ਗੱਲ ਹੈ ਤੇ ਬਾਕੀ ਤਸੱਲੀ ਹਰ ਪੱਖ ਤੋਂ ਤੁਸੀਂ ਕਰਨੀ ਆ ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਲੈਤੀ ਆ ਬਾਕੀ ਜੇ ਕੋਈ ਗੱਲਬਾਤ ਰਹੇ ਜਾਂਦੀ ਆ ਤਾਂ ਤੁਸੀਂ ਕਾਲ ਕਰ ਸਕਦੇ ਹੋ ਤੇ ਬਾਕੀ ਆਪਾਂ ਵਾਰੀ-ਵਾਰੀ ਥੋੜੀ ਤਸੱਲੀ ਤਾਂ ਹੀ ਕਰ ਰਹੇ ਆ ਵੀ ਹਰੇਕ ਪੱਖ ਤੋਂ ਤੁਹਾਨੂੰ ਦਿਖਾ ਦਗੇ ਪੂਰੀ ਫੋਟੋ ਤੁਹਾਡੀ ਤਸੱਲੀ ਹੋ ਜਾਏ ਕਿਉਂਕਿ ਝੋਟੀ ਚੰਗੀ ਹੈ ਜੀ ਆਰਡਰ ਤੁਸੀਂ ਦੁਬਾਰੇ ਦੇਖ ਸਕਦੇ ਹੋ ਨਾੜਾਂ ਮਿਲਕ ਵੇਨ ਤੇ ਥਾਣਾ ਦਾ ਸਾਈਜ਼ ਬਹੁਤ ਵਧੀਆ ਹੈ ਬਾਕੀ ਆ ਕੇ ਤਸੱਲੀ ਕਰ ਲਿਓ ਤੁਹਾਨੂੰ ਅਕਟਾ ਤੋੜ ਕੇ ਦਿਖਾ ਦਿੰਨੇ ਆ ਇਹ ਛੋਟੀ ਦਾ ਕਟਾਗਾ ਤੇ 53 ਦਾ ਸੀਆਰਬੀ ਦਾ ਬੋਲਾ ਬਹੁਤ ਚੰਗਾ ਫਰੋਜ ਨਹੀਂ ਟੈਸਟਡ ਪੀਟੀ ਬੋਲਾ ਲੈਂ ਬਹੁਤ ਚੰਗੀ ਦਾ ਇਹ ਵੀ ਤੁਸੀਂ ਬਰੀਡਿੰਗ ਲਈ ਰੱਖ ਸਕਦੇ ਹੋ ਬਈ ਸਾਲ ਤੋਂ ਕੁਛ ਦਿਨ ਕਟਾ ਤੋੜ ਕੇ ਤੁਹਾਨੂੰ ਦਿਖਾ ਦਿੰਨੇ ਆ ਸਾਲ ਤੋਂ ਹਜੇ ਕੁਛ ਦਿਨ ਉਮਰ ਇਹਦੀ ਘੱਟ ਆ ਗਈ ਆਫਤਲਾ ਹਦਿਆਂ ਕੱਟਾ ਸੋਹਣਾ ਕੱਟਾ ਹੈਗਾ ਚੰਗਾ ਸਮਝਿਆ ਵਾ ਫੇਸ ਦੀ ਕੁਆਲਿਟੀ ਦੇਖ ਸਕਦੇ ਹਾਂ ਫੇਸ ਬਹੁਤ ਸੋਹਣਾ ਹੈਗਾ ਛੋਟਾ ਜਿਹਾ ਫੇਸ ਆ ਤੇ ਬਾਕੀ ਸੰਗ ਦੇਖ ਸਕਦੇ ਹਾਂ ਕਦ ਗੁੱਦ ਚੰਗਾ ਕਰੂਗਾ ਇਹ ਵੀ ਤੇ ਜਿਹਨੇ ਕੱਟਾ ਖਰੀਦਣਾ ਤਾਂ ਵੀ ਤੁਸੀਂ ਗੱਲਬਾਤ ਮਾਈਆਂ ਨਾਲ ਕਰ ਸਕਦੇ ਹੋ ਤੇ ਭਾਈ ਮੁੱਲ ਕਿੰਨਾ ਕਰਦੇ ਆ ਪੈਦਾ ਕੱਟੇ ਦਾ ਵੀਰੇ ਹਾਂ ਕੱਟਾ ਵੀਰੇ 4000 ਰੁਪਿਆ ਰੇਟ ਆ ਇਹਦਾ ਅੱਛਾ ਮਾਨ ਤਾਂ ਹੋ ਜੂ ਬਾਕੀ ਮਾਨ ਤਾਂ ਹੋ ਜੂ ਜੇ ਕਿਸੇ ਵੀਰ ਨੇ ਘਰੇ ਰੱਖਣਾ ਤਾਂ ਮੇਰਾ ਵੀਰ ਲਿਜਾ ਸਕਦਾ ਹੈ ਰੱਖਿਆ ਤਾਂ ਅਸੀਂ ਘਰ ਵਾਸਤੇ ਸੀਗਾ ਹਾਂ ਹੁਣ ਜਦ ਪਸ਼ੂ ਡੰਗਰ ਵਾਦਦਾ ਥੋੜੀ ਜਿਹੀ ਕੋਸ ਸਾਂਸ ਸਮਾਈ ਦੀ ਪ੍ਰੋਬਲਮ ਆ ਗਈ ਬੰਦੇ ਬੰਦੇ ਮਿਲਦੇ ਨਹੀਂ ਠੀਕ ਆ ਤੇ ਇਸ ਕਰਕੇ ਫਿਰ ਅਸੀਂ ਸਾਨੂੰ ਪਤਾ ਵੀ ਕੱਟਾ ਰੱਖਣਾ ਥੋੜਾ ਜਿਹਾ ਜਾਲੇ ਗੌਰ ਦਾ ਕੰਮ ਹੁੰਦਾ ਠੀਕ ਆ ਵੀ ਤਾਂ ਸੇਲ ਕਰ ਰਹੇ ਹਾਂ ਹਾਂ ਤਾਂ ਸੇਲ ਕਿਉਂ ਮੱਜ ਤਾਂ ਗੁੱਡਾ ਵੀ ਸਾਂਭੀ ਜਾਂਦੀਆਂ ਜਾਂ ਸਹੀ ਗੱਲ ਆ ਜਿਹੜਾ ਕੱਟਾ ਉਹ ਬੰਦੇ ਦੇ ਸਾਹਮਣੇ ਨਾ ਹੁੰਦਾ ਬੰਦਾ ਹੁਣ ਬੰਦਾ ਬੰਦਾ ਮਿਲਿਆ ਨਹੀਂ ਇਸ ਘਰ ਕੀ ਕਰਤਾ ਹੁਣ ਪਹਿਲੇ ਨਹੀਂ ਰੱਖਿਆ ਰੱਖਣ ਵਾਲੇ ਲਿਜਾਵੇ ਹਨਾ ਹਾਂ ਵੱਡਣਾਂ ਨਾਲ ਆਣ ਲਿਜਾਵੇ ਕੋਈ ਨਹੀਂ ਤਾਂ ਪਹਿਲਾਂ ਹੀ ਦੇ ਦਿੰਦੇ ਵੱਡਣਾਂ ਨੂੰ ਤੇ ਦੇਣਾ ਤਾਂ ਹੀ ਆਪਾਂ ਵੀਡੀਓ ਚ ਪਾਇਆ ਹਨਾ ਕਿਉਂਕਿ ਰਿਕਾਰਡ ਚੰਗਾਗਾ ਤੇ ਰੱਖਣ ਵਾਲਾ ਭਰਾ ਲਿਜਾ ਸਕਦਾਗਾ ਵੱਡਣਾਂ ਨਾਲ ਜਦੋਂ ਮਰਜ਼ੀ ਦੇ ਦਿੰਦੇ ਫਿਰ ਤਾਂ ਉਹ ਪਹਿਲਾਂ ਹੀ ਦੇ ਦਿੰਦੇ ਨਹੀਂ ਤਾਂ 2-3 ਮਹੀਨੇ ਹੋ ਗਏ 3 ਮਹੀਨੇ ਹੋ ਗਏ ਮੱਝ ਹਟੀ ਨੂੰ ਉਹਦੋਂ ਪਹਿਲਾਂ ਵੀ ਦੁੱਧ ਛੜਾਤਾ ਸੀ ਇਹਨੂੰ ਸਹੀ ਗੱਲ ਆ ਤੇ ਨਹੀਂ ਤਾਂ ਪਹਿਲਾਂ ਹੀ ਉਹ ਕਰ ਦਿੰਦੇ ਠੀਕ ਆ ਤੇਲ ਚਾਰ ਪੰਜ ਮਹੀਨੇ ਆ ਸੇਲ ਕੀਤਾ ਹੋ ਹੁੰਦਾ ਹੁਣ ਨੂੰ ਹਾਂ ਤੇ ਦੋਸਤੋ ਕਟੇ ਸਬੰਧੀ ਤੁਸੀਂ ਗੱਲਬਾਤ ਕਰ ਸਕਦੇ ਹੋ ਧੰਨਵਾਦ ਵੀਡੀਓ ਦੇ ਵਿੱਚ ਬਰਡ ਤੱਕ ਜੁੜਨ ਲਈ ਲੈ ਵਾ